ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ shaiwal ਵੈੜ ਦਿਖਾਉਣੀ ਹੈ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਠਿੱਕਰੀ ਵਾਲਾ, ਪੱਤੀ ਢਿੱਲੋਂ, ਜ਼ਿਲ੍ਹਾ ਬਰਨਾਲਾ,
ਜ਼ਿਲ੍ਹਾ ਬਰਨਾਲਾ ਪੈ ਗਿਆ। ਬਰਨਾਲਾ ਸ਼ਹਿਰ ਦੇ ਨਾਲ ਪਿੰਡ ਆ ਗਿਆ ਸੇਵਾ ਸਿੰਘ ਠਿੱਕਰੀਵਾਲ ਦੇ ਨਾਮ ਤੇ ਜਿਹੜਾ ਪਿੰਡ ਆ ਠਿੱਕਰੀਵਾਲ।
ਪੰਜ ਕਿਲੋਮੀਟਰ ਦੂਰ ਹੈ ਜੀ।
ਠੀਕ ਹੈ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਅਠਾਨਵੇਂ ਸੱਤ ਸੌ ਸੱਠ ਜੀ ਇਕੱਤੀ ਚਾਰ ਸਤਾਸੀ,
ਅਠਾਨਵੇਂ ਸੱਤ ਸੌ ਸੱਠ ਇਕੱਤੀ ਚਾਰ ਸੌ ਸਤਾਸੀ।
ਇਕੱਤੀ ਚਾਰ ਸਤਾਸੀ।
ਜਿਹੜੇ ਆਪਾਂ shaiwal ਵਹਿੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਹੈ,
ਪਲੂਣ ਪਹਿਲਾ ਸੂਆ। ਇਹ ਆਪਣੇ ਘਰ ਦੀ ਜੰਪ ਵਾਲੀ ਆ?
ਇਹ ਘਰ ਦੀ।
ਜੇ ਆਪਾਂ ਦੇਖੇ ਨੇ ਇੱਕ ਬੱਚੀ ਨਾਲ ਹੋਰ ਖੜੀ ਹੈਗੀ, ਤੇ ਦੋ ਹੀ ਆਪਣੇ ਕੋਲ ਜਾਂ ਹੋਰ ਵੀ ਸੀਗੀਆਂ?
ਇਹਦੀ ਮਾਂ ਸੀਗੀ ਜੀ, ਪੰਜ ਛੇ ਸੂਏ ਦਿੱਤੇ, ਬੱਚੀਆਂ ਹੀ ਦਿੱਤੀਆਂ ਸੀਗੀਆਂ, ਦੋ ਹੀ ਦਿੱਤੀ ਸੀ ਪਿਛਲੀ ਵਾਰ।
ਠੀਕ ਆ, ਬੱਚੇ ਨਹੀਂ ਸੀਗੀ। ਤੇ ਮੰਨ ਕੇ ਚਲੋ ਉਹਦੇ ਆਪਣੇ ਕੋਲੇ ਗਾਹਾਂ ਬੱਚੀ ਤਿਆਰ ਹੋ ਗਈ ਇਹ।
ਹਾਂਜੀ ਹਾਂਜੀ, ਇਹ ਵੀ ਇਹਦਾ ਚੌਵੀ ਕਿਲੋ ਇਹਦੀ ਮਾਂ ਦਾ ਦੁੱਧ ਸੀਗਾ ਜੀ, ਤੇ ਸਾਨੂੰ ਇਹਦੇ ਤੋਂ ਹੈਗੀ ਆ ਵੀਹ ਕਿਲੋ ਦੀ ਉਮੀਦ।
ਕਿੰਨਾ ਕੁ ਦੁੱਧ ਕਿੰਨਾ ਕੁ ਦੁੱਧ ਪਾਉਂਦੀ ਸੀ ਇਹਦੀ ਮਾਂ? ਠੀਕ ਹੈ,
ਬਾਕੀ ਚਲੋ ਜੇ ਦੁੱਧ ਤਾਂ ਅਠਾਰਾਂ ਕਿਲੋ ਦੇ ਦੂ, ਪਰ ਐਂ ਵੀ ਠੰਡੀ ਹੈ ਜੀ। ਪਹਿਲਾਂ ਬੱਚਾ ਤੁਸੀਂ ਦਿਖਾਇਆ ਹੀ ਹੈ ਵੀਡੀਓ 'ਚ, ਆਪਾਂ ਜਿਵੇਂ ਮਰਜ਼ੀ ਖੇਡੀ ਜਾਣ, ਖੀਰ ਵਾਲਾ
ਠੀਕ ਹੈ। ਮੰਨ ਲਾ ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਪਲੂਣ ਤੁਹਾਡਾ ਮਨ ਕਹਿੰਦਾ ਵੀ ਅਠਾਰਾਂ ਕਿਲੋ ਦੁੱਧ ਦੇ ਦੂ, ਤੇ ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੀ ਹਨਾ।
ਆਰਾਮ ਨਾਲ ਦੇ ਦੂ ਜੀ। ਦਸ ਲੀਟਰ। ਹਾਂਜੀ ਪੂਰੀ ਜੀ, ਜਿਵੇਂ ਮਰਜ਼ੀ। ਸਾਡੇ ਤਾਂ ਜੀ ਛੋਟੇ ਬੱਚੇ ਵੀ ਇੱਧਰ ਦੁੱਧ ਜਿਵੇਂ ਚੁੰਗੀ ਜਾਂਦੇ ਦੁੱਧ ਦੋ ਦੋ ਸਾਲ ਦੇ ਆ, ਆ ਬੱਚਾ ਜਿਵੇਂ ਮਰਜ਼ੀ ਹੱਥ ਲਾਈ ਜਾਵੇ, ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਮੰਨ ਲਾ ਕੋਈ ਦਿੱਕਤ ਵਾਲੀ ਗੱਲ।
ਵਿੱਚ ਇਹੋ ਜਿਹੇ ਕਰਕੇ ਨਾ ਬੱਚਿਆਂ ਦੇ ਆਪਸ ਵਿੱਚ ਸ਼ੌਂਕ ਆ ਸਾਨੂੰ ਸਾਰੇ ਪਰਿਵਾਰ ਨੂੰ।
ਸੋ ਵੀਰ ਆਹ ਦੇਖੋ ਬੱਚੇ ਹੱਥ ਫੇਰੀ ਜਾਂਦੇ ਆ, ਜਮਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ। ਤੇ ਵੀ ਉਸ ਗੱਲ ਦਾ ਬੰਦਾ ਬੇਫਿਕਰ ਹੋ ਜਾਂਦੀ। ਆਮ ਜੇ shaiwal ਹੁੰਦੀ ਫਕਾਰੇ ਮਾਰਦੀ, ਹੱਥ ਲੱਗਣ ਨਹੀਂ ਦਿੰਦੀ।
ਹਾਂਜੀ,
ਤੇ ਅੱਜ ਦਿਨ ਕਿਆ ਇੱਕ ਬਾਕੀ ਪਿਆ ਸੂਣ ਦੇ ਇਹਦੇ?
ਇਹਦੇ ਪੰਜ ਕੁ ਦਿਨ ਮੰਨ।
ਪੰਜ ਕੁ ਦਿਨ ਇਹਦੇ ਸੂਣ ਚ ਬਾਕੀ ਪਿਆ।
ਹਾਂਜੀ ਹਾਂਜੀ, ਇੱਕ shaiwal ਦਾ
ਤੇ ਸੀਮਨ ਫਿਰ shaiwal ਦੇ ਰਖਾਇਆ ਹੈਗਾ, ਤੇ ਉਹ ਆਪਾਂ ਕਨਫਰਮ ਵੀ ਕਿਹੜੇ ਸਾਹਣ ਦਾ ਬੁੱਲ ਦਾ ਹਨਾ,
ਜੀ, ਉਹ ਸਰਕਾਰੀ ਜੀ ਫੀਮੇਲ ਵਾਲਾ, ਫੀਮੇਲ ਜਿਹੜਾ ਫੀਮੇਲ ਦਾ ਹੁੰਦਾ ਨਾ, ਉਹ ਲਵਾਇਆ ਤੁਸੀਂ।
ਕਿਹੜਾ ਜੀ? ਠੀਕ ਹੈ, ਉਹ ਸਰਕਾਰੀ ਸੀਮਨ ਲਗਾਇਆ ਵਾ।
ਹਾਂਜੀ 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 ਹਾਂਜੀ, ਬਸ ਹਫ਼ਤਾ ਮੰਨ ਕੇ ਚੱਲੋ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਤੋਰਿਓ ਬਾਹਰ ਨੂੰ।
ਵੀ।
ਸੋ ਵੀਰੋ ਮੂੰਹ ਮੱਥਾ ਦੇਖ ਸਕਦੇ, ਮਾੜੇ ਮਾੜੇ ਸਿੰਗ ਆ, ਤੇ ਦੰਦੋਂ ਆਪਾਂ ਦੇਖੀਏ ਸ਼ਾਇਦ ਦੋ ਦੰਦ ਹੀ ਆ ਹਨਾ ਇਹ।
ਹਾਂਜੀ ਹਾਂਜੀ, ਦੋ ਦਿੰਦੀ ਹੈ।
ਸੋ ਵੀਰੋ ਦੋ ਕੁ ਦੰਦ ਹੀ ਆ ਹਜੇ ਇਹ। ਤੇ ਬਾਕੀ ਕੱਦ ਬੈੱਡ ਤੇ ਲੇਵਾ ਲੂਵਾ ਦੇਖੋ, ਫਿਟਿੰਗ ਫੁਟਿੰਗ ਕਿਆ ਬਾਤਾਂ, ਪੂਰੀ ਸਾਫ ਸੁਥਰੀ ਸ਼ਾਂਤ ਸੁਭਾਅ ਦੀ ਆ। ਪਲੂਣ ਪਹਿਲਾ ਸੂਆ ਸੂੰਦੀ ਪਿਆ, ਠੰਡੀ ਇੰਨੀ ਆ, ਆਂਤੀ ਕੋਈ ਨਹੀਂ ਕਿਸੇ ਗੱਲ ਦਾ। ਤੇ ਸੂਣ ਦੇ ਵਿੱਚ ਅੱਜ ਇਹਦਾ ਇੱਕ ਹਫ਼ਤਾ ਬਾਕੀ ਪਿਆ, ਮੰਨ ਕੇ ਚੱਲੇ ਵੀ ਪੰਜ ਵੀ ਲੈ ਸਕਦੇ, ਸੱਤ ਵੀ ਦਿਨ ਲੈ ਸਕਦੀ ਹੈ। ਤੇ ਸੀਲ ਠੰਡੀ ਸ਼ਾਂਤ ਸੁਭਾਅ ਦੀ, ਸਾਫ ਸੁਥਰੀ, ਰਾਜੀ ਸਮੀ ਪੜੀ ਵੀ। ਤੇ ਬਾਕੀ ਆ ਤੁਸੀਂ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਦੇਖੋ ਮੈਂ ਵੀ ਹੱਥ ਫੇਰ ਕੇ ਦਿਖਾਇਆ ਜਮਾਂ, ਆਹ ਦੇਖੋ ਜਮਾਂ ਠੰਡੀ ਦਾ ਕੋਈ ਅੰਤ ਨਹੀਂ ਜਮਾਂ। ਤੇ ਬੰਨ ਵੀ ਹੈਗੀ ਆ। ਤੇ ਲੈ ਚਲੋ ਤੋਰ ਲਓ ਅੱਗੇ ਨੂੰ। ਤੇ ਬਾਈ ਜੀ ਰੇਟ ਵਗੈਰਾ ਫਿਰ ਇਹਦਾ ਕੀ ਰੱਖਿਆ?
ਰੇਟ ਆਪਾਂ ਫੋਨ ਤੇ ਹੀ ਕਰ ਦਿਆਂਗੇ ਜੀ।
ਜਾਇਜ਼ ਹੋਊਗਾ?
ਜੈ ਜੈ ਜੀ।
ਨੰਬਰ ਬੋਲਿਓ ਇਹਦੇ ਬਾਰੇ ਆਪਣਾ।
ਅਠਾਨਵੇਂ ਸੱਤ ਸੌ ਸੱਠ ਜੀ ਇਕੱਤੀ ਚਾਰ ਸਤਾਸੀ,
ਅਠਾਨਵੇਂ ਸੱਤ ਸੌ ਸੱਠ ਇਕੱਤੀ ਚਾਰ।
ਚਾਰ ਸਤਾਸੀ।
ਠੀਕ ਹੈ, ਕਿਸੇ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।